ਇੱਕ ਇਸ ਤਰ੍ਹਾਂ ਦੀ ਆਤਮਾ ਇੱਥੇ ਵੀ ਹੈ। ਮੈਂ ਉਸ ਨੂੰ ਸੁਤੇ ਸਿੱਧ ਕਿਹਾ, ਜਦ ਤੂੰ ਇਤਨਾ ਪਵਿੱਤਰ ਹੈ, ਸ਼ੇਖ ਹੈ, ਤੇ ਮੈਂ ਕਿਹਾ ਤੂੰ ਮੈਨੂੰ ਸਾਰੀ ਕੁਰਾਨ ਸੁਣਾ ਦਿੱਤੀ, ਹਾਲਾਂਕਿ ਸਿੱਖ ਬੀਬੀ ਹੈ, ਹੈਰਾਨਗੀ ਹੋਈ ਮੈਨੂੰ, ਤੂੰ ਮੈਨੂੰ ਕੁਰਾਨ ਸੁਣਾ ਦਿੱਤੀ ਔਰ ਸੁਰ ਦੇ ਸੁਣਾ ਦਿੱਤੀ, ਅਰਥ ਵੀ ਸੁਣਾ ਰਹੇ ਹੋ, ਭਟਕ ਕਿਉਂ ਰਹੇ ਹੋ, ਕਿਉਂ ਭਟਕਦੇ ਪਏ? ਉਹਦਾ ਕਹਿਣਾ ਸੀ ਮੈਂ ਰੋਜ਼ ਦਰਬਾਰ ਸਾਹਿਬ ਆਉਂਦਾ, ਕੁਝ ਸਪਰਸ਼ ਕਰਨ ਨੂੰ ਜੀ ਕਰਦਾ, ਲੰਗਰ ਵੀ ਛਕਣ ਨੂੰ ਜੀ ਕਰਦਾ, ਪ੍ਰਸ਼ਾਦ ਵੀ ਲੈਣ ਨੂੰ ਜੀ ਕਰਦਾ, ਇਹਦੇ ਆਸਰੇ ਤੇ ਮੈਂ ਲੈਂਦਾ, ਮੇਰੇ ਕੋਲ ਦੇਹੀ ਨਹੀਂ ਹੈ, ਨਹੀਂ ਹੈ, ਪਤਾ ਨਹੀਂ ਕਿਤੇ ਮੈਨੂੰ ਵਹਿਮੀ ਨਾ ਸਮਝ ਲੈਣਾ। ਤੇ ਮੈਂ ਕਿਹਾ ਜਦ ਤੂੰ ਇਤਨੀ ਤੜਪ ਰੱਖਦਾ, ਮੁਸਲਮਾਨ ਆਉਂਦਾ ਹੋਇਆ ਦਰਬਾਰ ਸਾਹਿਬ ਦੀ ਇਤਨੀ ਤੜਪ ਰੱਖਦਾ, ਇਤਨੀ ਖਿੱਚ, ਆਏ ਦਿਨ ਇੱਥੇ ਕਰਿਸ਼ਮੇ ਹੁੰਦੇ ਰਹਿੰਦੇ ਨੇ, ਇਸ ਚੱਕਰ 'ਚ ਨਾ ਪੈਣਾ ਕਿ ਕੋਈ ਕਦ ਕਰਿਸ਼ਮਾ ਹੋਇਆ ਹੈ। 30-40 ਕਰਿਸ਼ਮੇ ਤੇ ਅੰਮ੍ਰਿਤਸਰ 'ਚ ਕੁਝ ਐਸੀਆਂ ਬੀਬੀਆਂ ਮਿਲੀਆਂ, ਇੱਕ ਨੂੰ ਰਸੌਲੀ ਸੀ ਪੇਟ ਦੇ ਵਿੱਚ ਬੜੀ ਵੱਡੀ, ਉਹ ਕਿਤੇ 10 ਦਿਨ ਇੱਥੇ ਪਰਕਰਮਾ 'ਚ ਬੈਠ ਕੇ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਜਪਦੀ ਰਹੀ, ਰਸੌਲੀ ਆਪੇ ਹੀ ਗਈ, ਆਪੇ ਹੀ। ਇਹ ਕਰਿਸ਼ਮੇ ਹੁੰਦੇ ਰਹਿੰਦੇ ਨੇ, ਜਿਵੇਂ ਵਾਸੂ ਭਾਰਦਵਾਜ ਨਾਲ ਹੋਇਆ, ਕਰਿਸ਼ਮੇ ਇੱਥੇ ਹੁੰਦੇ ਰਹਿੰਦੇ ਨੇ। ਇਹ ਉਹ ਸਿੰਘਾਸਣ ਹੈ, ਇਹ ਉਹ ਮੰਦਰ ਹੈ ਜਿੱਥੇ 24 ਘੰਟੇ ਪ੍ਰਮਾਤਮਾ ਬੋਲ ਰਿਹਾ, ਉਹਦੀ ਆਵਾਜ਼ ਗੂੰਜ ਰਹੀ ਹੈ। ਮੈਂ ਉਸ ਨੂੰ ਕਿਹਾ ਫਿਰ ਤੂੰ ਕਿਉਂ ਭਟਕ ਰਿਹਾ ਸ਼ੇਖ, ਐਨੇ ਪਵਿੱਤਰ ਰੂਹ, ਤੈਨੂੰ ਗੁਰਬਾਣੀ ਚੰਗੀ ਲੱਗਦੀ ਹੈ। ਮੈਨੂੰ ਕਹਿਣ ਲੱਗਾ ਮੈਂ ਜਦ katha ਕਰਦੇ ਹੋ ਤੁਹਾਡੇ ਕੋਲ ਬੈਠਾ ਹੁੰਦਾ। ਮੈਂ ਕਿਹਾ ਚਲੋ, ਤੇ ਹੁਣ ਪ੍ਰੂਫ ਕੀ? ਉਹ ਸੁਣਾਉਣ ਲੱਗ ਪਿਆ ਮੈਨੂੰ, katha ਸੁਣਾਉਣ ਲੱਗ ਪਿਆ, ਮੰਤਰ ਵੀ ਸੁਣਾਉਣ ਲੱਗ ਪਿਆ। ਮੈਂ ਕਿਹਾ ਹੱਦ ਹੋ ਗਈ, ਨਿਰਾਲੀ ਖੇਡ ਹੈ ਮੁਸਲਮਾਨ। ਫਿਰ ਮੈਂ ਹੈਰਾਨ ਹੋਇਆ, ਕਹਿੰਦਾ ਮੈਂ ਕਈਆਂ ਨੂੰ ਫਿਰ ਪਿੱਛੇ ਵੀ ਕੀਤਾ ਥੋੜ੍ਹਾ ਜਿਹਾ, ਇਹ ਵੀ ਮੈਂ ਹੈਰਾਨ ਹੋਇਆ। ਮੈਂ ਬਹੁਤਾ ਕੁਝ ਨਹੀਂ ਕਹਿੰਦਾ, ਕਿਧਰੇ ਮੈਨੂੰ ਵਹਿਮੀ ਨਾ ਸਮਝ ਲੈਣਾ। ਮੈਂ ਬਾਰ-ਬਾਰ ਕਿਹਾ ਫਿਰ ਤੂੰ ਭਟਕ ਕਿਉਂ ਰਿਹਾ? ਕਹਿੰਦਾ ਕੀ ਕਰਾਂ, ਕੋਈ ਮਾਂ ਮਿਲੇ ਤੇ ਆਵਾਂ, ਮਾਂ ਨਹੀਂ ਮਿਲਦੀ।